ਉੱਪਰੋਂ ਫੰਡਸ ਆਉਂਦੇ ਆ ਸਾਡੇ ਕੋਲ, ਲੋਕ ਨਿਰਮਾਣ ਪੰਜਾਬ ਨਿਰਮਾਣ ਦਾ ਆਉਂਦਾ ਫੰਡ। ਉਸ ਤੋਂ ਬਾਅਦ ਸਾਡੇ ਕੋਲ ਬੀਡੀਪੀਓ ਦੀਆਂ ਜਿਹੜੀਆਂ ਸਕੀਮ ਆ, ਉਹਨਾਂ ਦੇ ਫੰਡ ਆਉਂਦੇ ਆ, ਮਨਰੇਗਾ ਦੇ ਜਿਹੜੇ ਆ ਉਹ ਫੰਡ ਆਉਂਦੇ ਆ। ਪਰ ਇੱਕ ਪ੍ਰੋਬਲਮ ਆ ਜਿਹਦਾ ਅਸੀਂ ਆਉਣ ਵਾਲੇ ਸਮੇਂ 'ਚ, ਕਿਉਂਕਿ ਸੀਐਮ ਸਾਹਿਬ ਦੀਆਂ ਜੋ ਹਦਾਇਤਾਂ ਨੇ, ਆਪਾਂ ਉਹਨਾਂ ਨੂੰ ਫੋਲੋ ਕਰਨਾ ਸਾਰਿਆਂ ਨੂੰ। ਚੰਗੀ ਸਰਕਾਰ ਦਾ ਮਤਲਬ ਕੀ ਹੈ? ਚੰਗੀ ਸਰਕਾਰ ਦਾ ਮਤਲਬ ਇਹੀ ਹੈ ਕਿ ਜੋ ਲੋਕ ਨਿਰਮਾਣ ਲਈ, ਲੋਕ ਹਿੱਤਾਂ ਲਈ ਫੰਡ ਆਇਆ, ਜਿੱਦਾਂ ਉੱਪਰੋਂ ਆਇਆ, ਐਜ਼ it is ਜਿਹੜਾ ਉਹ ਨੀਚੇ ਲੱਗ ਜੇ। ਮੈਂ ਹੈਰਾਨ ਸੀ ਕਿ ਇਹ ਪੰਜ ਕਰੋੜ ਦਾ ਹਿਸਾਬ ਤਿੰਨ ਸਾਲ ਹੋ ਗਏ ਆ, ਸਾਡੇ ਸੈਕਟਰੀ ਸਾਹਿਬਾਨ ਵੱਲੋਂ, ਸਾਡੇ ਬੀਡੀਓ ਸਾਹਿਬ ਵੱਲੋਂ ਜਿਹੜਾ ਉਹਨਾਂ ਦੇ ਯੂਸੀ ਡੀਸੀ ਜਿਹੜੇ ਬਿੱਲ ਆ, ਉਹ ਹੀ ਨਹੀਂ ਸਬਮਿਟ ਕਰਾਏ ਗਏ। ਹੁਣ ਤੁਸੀਂ ਦੇਖਿਆ ਹੋਣਾ, ਡੀਸੀ ਸਾਹਿਬ ਤੇ ਵੀ ਪ੍ਰੈਸ਼ਰ ਆ, ਬੀਡੀਓ ਦੀਆਂ, ਡੀਡੀਪੀਓ ਬਾਰ-ਬਾਰ ਮੀਟਿੰਗਸ ਲੈ ਰਹੇ ਆ, ਕਿਉਂਕਿ ਸੀਐਮ ਹਾਊਸ ਤੋਂ ਸਟ੍ਰਿਕਟ ਇੰਸਟਰਕਸ਼ਨ ਆ ਕਿ ਜਿਹੜੇ ਸਾਡੇ ਪਹਿਲੇ ਫੰਡ ਹੈਗੇ ਆ ਮੁਲਤਾਨੀ ਜੀ, ਉਹਨਾਂ ਦਾ ਹਿਸਾਬ ਦਿਓ, ਅਗਲੇ ਫੰਡ। ਇੱਥੋਂ ਦੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਬੀਡੀਓ ਸੀਗੇ, ਸਾਡੇ ਸੈਕਟਰੀ ਸਾਹਿਬਾਨ ਆ ਔਰ ਸਾਡੇ ਨਾਲ ਸਾਡੇ ਇਸ ਹਲਕੇ ਦੀ ਅ, ਜਿਹੜੀ ਅਗਵਾਈ ਕਰ ਰਹੇ ਪ੍ਰੋਫੈਸਰ ਮੁਲਤਾਨੀ ਜੀ, ਸਾਡੇ ਸਾਰੇ ਬਲਾਕ ਪ੍ਰਧਾਨ, ਉਹਨਾਂ ਦੀ ਹਾਜ਼ਰੀ 'ਚ ਅਸੀਂ ਅੱਜ ਇੱਕ ਸਾਰਿਆਂ ਨੇ ਮੀਟਿੰਗ ਕੀਤੀ ਆ। ਪਿਛਲੇ ਕੁਝ ਪੰਜ ਤੋਂ ਛੇ ਕਰੋੜ ਦੇ ਅ, ਜਿਹੜੇ ਲੋਕ ਨਿਰਮਾਣ ਪੰਜਾਬ ਦੇ ਪੈਸੇ ਸੀਗੇ, ਉਹਨਾਂ ਬਾਰੇ ਚਰਚਾ ਕੀਤੀ ਹੈ। ਸੈਕਟਰੀ ਸਾਹਿਬਾਨ ਕੋਲੋਂ ਸਾਰੀ ਡਿਟੇਲ ਲਈ ਆ ਕਿ ਜਿਹੜੇ ਜਿਹੜੇ ਪਿੰਡਾਂ ਲਈ ਡਿਵੈਲਪਮੈਂਟ ਲਈ ਫੰਡ ਆਇਆ ਸੀਗਾ, ਗਰਾਊਂਡ ਤੇ ਉਹ ਐਗਜ਼ੀਕਿਊਟ ਹੋਇਆ ਕਿ ਨਹੀਂ, ਕਿਉਂਕਿ ਪ੍ਰੋਬਲਮ ਇਹੀ ਆ ਕਿ ਡਿਵੈਲਪਮੈਂਟ ਲਈ ਫੰਡਸ ਤਾਂ ਆਉਂਦੇ ਨੇ, ਲੇਕਿਨ ਉਹ ਗਰਾਊਂਡ ਤੇ ਐਗਜ਼ੀਕਿਊਟ ਨਹੀਂ ਹੁੰਦੇ, ਗਰਾਊਂਡ ਤੇ ਲੱਗਦੇ ਨਹੀਂ ਆ। ਸੋ ਸਾਡੀ ਸਾਰੀ ਟੀਮ ਦੀ, ਜਿੰਨੀ ਵੀ ਸਾਡੀ ਇੱਥੇ ਆਮ ਆਦਮੀ ਪਾਰਟੀ ਦੀ ਟੀਮ ਆ, ਬਤੌਰ ਚੇਅਰਪਰਸਨ DPC ਮੇਰੀ ਇਹ ਅ, ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਸਾਰੀ ਟੀਮ ਰਲ ਕੇ, ਮੈਂ ਹੁਣ ਵੀ ਸੈਕਟਰੀ ਸਾਹਿਬਾਨ ਔਰ ਬੀਡੀਓ ਸਾਹਿਬਾਨ ਨਾਲ ਇਹੀ ਗੱਲ ਕਰ ਰਹੀ ਸੀ ਕਿ ਪਰਮਾਤਮਾ ਨੇ ਜਿਹੜੀ ਸਾਡੀ ਸੇਵਾ ਹੈ ਉਹ ਇਸ ਕਰਕੇ ਲਾਈ ਹੈ, ਸਾਡਾ ਇਹਨਾਂ ਕੁਰਸੀਆਂ ਤੇ ਬੈਠ ਕੇ ਅਸੀਂ ਤਾਂ ਹੀ ਆਪਣੀ ਚੇਅਰ ਨੂੰ ਔਰ ਆਪਣੀ ਪੋਸਟ ਨੂੰ ਜਸਟੀਫਾਈ ਕਰਾਂਗੇ ਅਗਰ ਲੋਕ ਸੁਖੀ ਹੈ। ਜੇਕਰ ਲੋਕ ਆਪਣੇ ਛੋਟੇ-ਛੋਟੇ ਕੰਮਾਂ ਕਰਕੇ ਸਰਕਾਰੀ ਦਫ਼ਤਰਾਂ 'ਚ ਧੱਕੇ ਖਾ ਰਹੇ ਔਰ ਉਹ ਪਰੇਸ਼ਾਨ ਆ, ਪਲੱਸ ਉਹਨਾਂ ਲਈ ਡਿਵੈਲਪਮੈਂਟ ਲਈ ਆਇਆ ਜਿਹੜਾ ਫੰਡ ਆ, ਉਹਨਾਂ ਦਾ ਗਰਾਊਂਡ ਤੇ ਲੱਗ ਨਹੀਂ ਰਿਹਾ, ਤੇ ਮੈਨੂੰ ਲੱਗਦਾ ਫਿਰ ਅਸੀਂ ਇੱਥੇ ਜਸਟੀਫ ਮਤਲਬ ਹੱਕਦਾਰ ਹੈ ਨਹੀਂ ਇਹਨਾਂ ਪੋਸਟਾਂ ਤੇ ਬੈਠਣ ਦੇ ਔਰ ਇੰਨੀਆਂ ਜ਼ਿਆਦਾ ਤਨਖਾਹਾਂ ਲੈਣ ਦੇ। ਸੋ ਮੈਂ ਅ, ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸਰੋਤੇ ਸੁਣਦੇ, ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦੀ ਹਾਂ ਕਿ ਸਾਡੀ ਕੋਸ਼ਿਸ਼ ਆ ਕਿ ਸਰਕਾਰ ਤੁਹਾਡੇ ਦੁਆਰ ਜਿਹੜਾ ਹੈਗਾ ਸੀਐਮ ਸਾਹਿਬ ਦਾ ਮੋਟਿਵ ਆ, ਉਹਦੇ ਤਹਿਤ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਬੀਡੀਓਜ਼, ਸੈਕਟਰੀ ਸਾਹਿਬਾਨ ਉਹ ਸਰਪੰਚਾਂ ਨਾਲ ਤਾਲਮੇਲ ਬਿਠਾਉਣ ਔਰ ਜਿੰਨੇ ਵੀ ਫੰਡਸ ਡਿਵੈਲਪਮੈਂਟ ਦੇ ਆ ਰਹੇ ਨੇ, ਜਿੰਨੀਆਂ ਵੀ ਸਕੀਮਸ ਆ ਰਹੀਆਂ ਨੇ, ਉਹ ਗਰਾਊਂਡ ਤੇ ਐਜ਼ it is execute ਹੋਣ ਔਰ ਪੰਜਾਬ ਵੱਲੋਂ, ਸੀਐਮ ਸਾਹਿਬ ਵੱਲੋਂ ਆਇਆ ਇੱਕ ਇੱਕ ਪੈਸਾ ਜਿਹੜਾ ਉਹ ਗਰਾਊਂਡ ਤੇ ਬੜੀ ਇਮਾਨਦਾਰੀ ਨਾਲ ਲੱਗੇ। ਬਹੁਤ ਬਹੁਤ ਧੰਨਵਾਦ।
ਜੈ ਹਿੰਦ। ਅੱਜ ਸਾਡੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਪਰਸਨ ਮੈਡਮ ਕਰਮਜੀਤ ਕੌਰ ਜੀ ਸਾਡੇ ਬਲਾਕ ਵਿੱਚ ਆਏ ਆ। ਸਾਡੀ ਮੁਕੇਰੀਆਂ ਦੀ ਸਮੁੱਚੀ ਟੀਮ, ਬੀਡੀਓ ਸਾਹਿਬ ਦਾ ਆਫਿਸ ਦਾ ਸਾਰਾ ਸਟਾਫ, ਸਾਰਿਆਂ ਨਾਲ ਮੀਟਿੰਗ ਹੋਈ ਹੈ। ਬਹੁਤ ਪ੍ਰੋਡਕਟਿਵ ਗੱਲਾਂ ਹੋਈਆਂ। ਮੈਂ ਉਹਨਾਂ ਨੂੰ ਮੁਕੇਰੀਆਂ ਆਉਣ ਤੇ welcome welcome ਕਰਦਾ, ਜੀ ਆਇਆਂ ਨੂੰ ਆਖਦਾ ਔਰ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਮੀਟਿੰਗਾਂ ਹੁੰਦੀਆਂ ਰਹਿਣਗੀਆਂ। ਕੋਈ ਐਵੇਂ ਦੀ ਮੀਟਿੰਗਾਂ ਨਾਲ ਸਾਰਿਆਂ ਨੂੰ ਮੋਟੀਵੇਸ਼ਨ ਮਿਲਦੀ ਹੈ। ਨਾਲ ਦੀ ਨਾਲ ਸਾਰਿਆਂ ਨੂੰ ਬੈਠ ਕੇ ਇੱਕ ਟੀਮ ਦੀ ਨਾਲ ਗੱਲਬਾਤ ਹੋਈ ਹੈ। ਅਸੀਂ ਸਾਰਿਆਂ ਨੇ ਰਲ ਕੇ ਜੋ ਜਨਤਾ ਦੀ ਸੇਵਾ ਕਰਨੀ ਹੈ, ਜਿਹੜੇ ਪੈਸੇ ਆਇਓ ਆ, ਉਹ ਉਹਨਾਂ ਪੈਸਿਆਂ ਨੂੰ ਸਹੀ ਤਰੀਕੇ ਨਾਲ ਹੰਡਰਡ ਪਰਸੈਂਟ ਪਿੰਡਾਂ ਤੇ ਸ਼ਹਿਰਾਂ ਤੇ ਖਰਚ ਕਰਨਾ ਆ, ਤਾਂ ਕਿ ਲੋਕਾਂ ਦੀ ਪ੍ਰੋਗਰੈਸ ਹੋ ਸਕੇ ਔਰ ਲੋਕੀ ਆਪਣੀ ਚੰਗੀ ਜ਼ਿੰਦਗੀ ਜੀ ਸਕਣ। ਨਮਸਕਾਰ।